ਕਿ ਮੋਰਚਾ ਸਹੀ ਟਾਈਮ ਤੇ ਲੱਗਿਆ, ਸਹੀ ਮੰਗਾਂ ਤੇ ਲੱਗਿਆ ਔਰ ਇਹਨੇ ਸਿਆਸੀ ਖੇਤਰ ਦੇ ਅੰਦਰ ਸਹੀ ਰੋਲ ਅਦਾ ਕੀਤਾ।
ਦੇਸ਼ ਦੀ ਹਾਕਮ ਸਰਕਾਰ ਸਾਡੇ ਨਾਲ ਜੋ ਵਤੀਰਾ ਕਰ ਰਹੀ ਹੈ, ਉਸ ਤੋਂ ਤੁਸੀਂ ਭਲੀ ਭਾਂਤ ਜਾਣੂ ਹੋ ਸਾਰੇ।
ਤੇ ਮੋਦੀ ਜਿਹੜਾ ਪ੍ਰਧਾਨ ਮੰਤਰੀ ਦੇਸ਼ ਦਾ ਬਣ ਗਿਆ, ਲੋਕਾਂ ਦੀ ਕਿਸਮਤ ਮਾੜੀ ਦੇ ਨਾਲ। ਤੇ ਦੇਖੋ ਸਾਰੇ ਹੀ ਵਿਭਾਗਾਂ ਦਾ ਜਿਹੜਾ ਮੇਰੇ ਕਿਸਾਨ ਵੀਰੋ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਇਹ ਚੇਤਾਵਨੀ ਦਿਓ, ਮੋਦੀ ਸਰਕਾਰ ਕਿਸੇ ਤਰ੍ਹਾਂ ਵੀ ਨਾ ਜਿੱਤ ਸਕੇ।
ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਹੋ ਤੁਸੀਂ, ਮੈਂ ਹਾਂ ਕਮਲਜੀਤ ਕੌਰ। ਇੱਕ ਪਾਸੇ ਪੰਜਾਬ, ਹਰਿਆਣਾ ਸਮੇਤ ਪੂਰੇ ਉੱਤਰੀ ਭਾਰਤ ਦੇ ਵਿੱਚ 45 ਤੋਂ 46 ਡਿਗਰੀ ਤਾਪਮਾਨ ਪਹੁੰਚਿਆ ਹੋਇਆ ਹੈ। ਗਰਮੀ ਆਪਣਾ ਪੂਰਾ ਜੋਬਨ ਦਿਖਾ ਰਹੀ ਹੈ। ਗਰਮੀ ਦੇ ਮਹੀਨੇ ਦੇ ਵਿੱਚ ਕਹਿਰ ਦੀ ਅੱਗ ਵਰ ਰਹੀ ਹੈ ਆਸਮਾਨ ਤੋਂ, ਤੇ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਇਸ ਭਾਰ ਗਰਮੀ ਦੇ ਵਿੱਚ ਕਿਸਾਨ ਮੋਰਚਾ ਲਾ ਕੇ ਡਟੇ ਹੋਏ ਨੇ। ਅੱਜ ਕਿਸਾਨ ਮੋਰਚੇ ਨੂੰ 100 ਦਿਨ ਦਾ ਸਮਾਂ ਹੋ ਚੁੱਕਿਆ ਹੈ ਤੇ ਲਗਾਤਾਰ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਉਹ 13 ਫਰਵਰੀ ਤੋਂ ਜਾਰੀ ਹੈ। ਪੰਜਾਬ ਹਰਿਆਣਾ ਦੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਵਿਖਾਈਆਂ ਨੇ ਤੇ ਅੱਜ ਫਿਰ ਤੋਂ ਇਸ ਅੰਦੋਲਨ ਦੇ ਵਿੱਚ ਇੱਕ ਵੱਡਾ ਇਕੱਠ ਵੇਖਣ ਨੂੰ ਮਿਲਿਆ ਹੈ, ਕਿਉਂਕਿ 100 ਦਿਨ ਦਾ ਸਮਾਂ ਹੋ ਗਿਆ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਿਆਰੀਆਂ ਕਿਸਾਨਾਂ ਦੇ ਵੱਲੋਂ ਕੀਤੀਆਂ ਗਈਆਂ ਸੀ। ਸੋ ਇੱਕ ਪਾਸੇ ਦੇਸ਼ ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਕਿਸਾਨ ਹੁਣ ਵੋਟਾਂ ਦੇ ਜ਼ਰੀਏ ਸਰਕਾਰ ਨੂੰ ਜਿਹੜਾ ਹੈ ਟੱਕਰ ਦੇਣਾ ਚਾਹੁੰਦੇ ਨੇ। ਇਸ ਅੰਦੋਲਨ ਦੇ ਵਿੱਚ ਇਹ ਕਿਤੇ ਵੀ ਨਹੀਂ ਕਿਹਾ ਗਿਆ ਕਿ ਵੋਟਾਂ ਦਾ ਜਿਹੜਾ ਬਾਈਕਾਟ ਹੈ ਉਹ ਕੀਤਾ ਜਾਏ, ਲੇਕਿਨ ਵੋਟਾਂ ਬੀਜੇਪੀ ਦੇ ਖਿਲਾਫ ਪਾ ਕੇ ਸਰਕਾਰ ਨੂੰ ਸਬਕ ਸਿਖਾਉਣ ਦੀ ਤਿਆਰੀ ਦੇ ਵਿੱਚ ਕਿਸਾਨ ਨੇ। ਲਗਾਤਾਰ ਇਹੀ ਜਿਹੜਾ ਸੰਬੋਧਨ ਆ ਉਹ ਕੀਤਾ ਜਾ ਰਿਹਾ ਹੈ ਕਿ ਕਿਸੇ ਦੀ ਵੀ ਸੱਤਾ ਆਏ ਪਰ ਭਾਜਪਾ ਨੂੰ ਸੱਤਾ ਨਹੀਂ ਮਿਲਣੀ ਚਾਹੀਦੀ। ਸੋ ਹੁਣ ਕਿਸਾਨ ਸਿੱਧੇ ਮੱਥੇ ਜਿਹੜਾ ਹੈ ਸਰਕਾਰ ਨੂੰ ਟੱਕਰ ਦੇਣਗੇ। ਸੋ ਮੇਰੇ ਪਿੱਛੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਟੇਜ ਸਜੀ ਹੋਈ ਹੈ, ਹਜ਼ਾਰਾਂ ਦਾ ਇਕੱਠ ਅੰਦੋਲਨ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਬੀਬੀਆਂ, ਬੱਚੇ, ਬਜ਼ੁਰਗ ਵੱਡੇ ਪੱਧਰ ਤੇ ਵੱਡੀ ਗਿਣਤੀ ਦੇ ਵਿੱਚ ਅੰਦੋਲਨ ਦਾ ਹਿੱਸਾ ਬਣੇ ਹੋਏ ਨੇ। ਸੋ ਪਲ ਪਲ ਦੀ ਅਪਡੇਟ ਤੁਹਾਡੇ ਤੱਕ ਜਿਹੜੀ ਆ ਪਹੁੰਚ ਰਹੀ ਹੈ ਅੰਦੋਲਨ ਦੀ। ਲਗਾਤਾਰ 13 ਫਰਵਰੀ ਤੋਂ ਕਿਸਾਨ ਮੋਰਚੇ ਦੇ ਵਿੱਚ ਡਟੇ ਹੋਏ ਨੇ। ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਪਰ ਜਿਹੜੀ ਸਰਕਾਰ ਹੈ ਉਹ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦੇਣਾ ਚਾਹੁੰਦੀ ਸੀ। ਇਸੇ ਕਰਕੇ ਹਰਿਆਣਾ ਸਰਕਾਰ ਨੇ ਰਸਤੇ ਦੇ ਵਿੱਚ ਅੜਿੱਕਾ ਡਾਹਿਆ ਤੇ ਪੰਜਾਬ ਹਰਿਆਣਾ ਦੇ ਜਿਹੜਾ ਸ਼ੰਭੂ ਬਾਰਡਰ ਹੈ ਉਹਦੇ ਉੱਤੇ ਹੀ ਕਿਸਾਨਾਂ ਨੂੰ ਰੋਕ ਦਿੱਤਾ ਗਿਆ। ਇਹ ਨੈਸ਼ਨਲ ਹਾਈਵੇ ਹੈ ਜਿੱਥੇ ਮੈਂ ਖੜੀ ਹਾਂ, ਇਹ ਨੈਸ਼ਨਲ ਹਾਈਵੇ ਸਿੱਧਾ ਦਿੱਲੀ ਨੂੰ ਜਾਂਦਾ ਹੈ। ਸੋ ਇਸ ਹਾਈਵੇ ਦੇ ਉੱਤੇ ਹੁਣ ਜਿਹੜਾ ਕਿਸਾਨਾਂ ਨੇ ਉਹ ਡੇਰੇ ਨੇ ਉਹ ਲਾਏ ਹੋਏ ਨੇ। ਇਹ ਵੀ ਦੱਸ ਦਈਏ ਕਿ 13 ਫਰਵਰੀ ਤੋਂ ਲੈ ਕੇ ਅੱਜ ਦੀ ਤਾਰੀਖ ਦੇ ਤੱਕ 13 ਕਿਸਾਨਾਂ ਦੀ ਇਸ ਅੰਦੋਲਨ ਦੇ ਵਿੱਚ ਜਿਹੜੀ ਮੌਤ ਹੈ ਉਹ ਹੋ ਗਈ ਹੈ। ਸ਼ੰਭੂ ਤੋਂ ਇਲਾਵਾ ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਜਿਹੜਾ ਕਿ ਪੰਜਾਬ ਹਰਿਆਣਾ ਦੀਆਂ ਸਰਹੱਦਾਂ ਨੇ, ਉੱਥੇ ਵੀ ਕਿਸਾਨਾਂ ਦੇ ਵੱਲੋਂ ਜਿਹੜੇ ਮੋਰਚੇ ਨੇ, ਡੇਰੇ ਨੇ, ਉਹ ਲਗਾਏ ਗਏ ਨੇ। ਨਾਲ ਹੀ ਲਗਾਤਾਰ ਜਿਹੜੇ ਕਿਸਾਨ ਨੇ ਉਹ ਇਹ ਵਾਰ-ਵਾਰ ਕਹਿ ਰਹੇ ਨੇ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ। ਹਾਲਾਂਕਿ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਚੋਣ ਜ਼ਾਬਤਾ ਲੱਗ ਜਾਏਗਾ ਤੇ ਹੋ ਸਕਦਾ ਜਿਹੜੇ ਕਿਸਾਨ ਨੇ ਉਹ ਮੋਰਚਾ ਚੱਕ ਦੇਣ ਜਾਂ ਉੱਠ ਜਾਣ, ਪਰ ਕਿਸਾਨਾਂ ਨੇ ਇਹ ਸਾਫ਼ ਕਰ ਦਿੱਤਾ ਹੈ ਕਿ 4 ਜੂਨ ਨੂੰ ਜਿਹੜੀ ਨਵੀਂ ਸਰਕਾਰ ਦੇਸ਼ ਦੇ ਵਿੱਚ ਬਣੇਗੀ ਉਹ ਇਹ ਮੋਰਚੇ ਦੇ ਨਾਲ ਸਿੱਧਾ ਟੱਕਰੇਗੀ, ਸਿੱਧਾ ਮੱਥਾ ਕਿਸਾਨ ਉਸ ਸਰਕਾਰ ਦੇ ਨਾਲ ਲਾਉਣਗੇ। ਯਾਨੀ ਕਿ ਹੁਣ ਦੀ ਸਰਕਾਰ ਦੇ ਨਾਲ ਤਾਂ ਜਿਹੜਾ ਕਿਸਾਨਾਂ ਦਾ ਮੱਥਾ ਉਹ ਲੱਗਿਆ ਹੀ ਹੋਇਆ। ਅਸੀਂ 2020 ਦੇ ਵਿੱਚ ਵੀ ਦੇਖਿਆ ਕਿ ਕਿਸ ਤਰ੍ਹਾਂ kisan andolan ਪਾਰਟ 1 ਜਦੋਂ ਹੋਇਆ ਸੀ ਤੇ ਹੁਣ ਪਾਰਟ 2 ਦੇ ਵਿੱਚ ਵੀ ਬੀਜੇਪੀ ਸਰਕਾਰ ਦੇ ਨਾਲ ਕਿਸਾਨਾਂ ਦਾ ਮੱਥਾ ਲੱਗਿਆ ਹੋਇਆ ਹੈ। ਨਾਲ ਦੀ ਨਾਲ ਇਹ ਚੇਤਾਵਨੀ ਵੀ ਕਿਸਾਨਾਂ ਨੇ ਦਿੱਤੀ ਹੈ ਕਿ 4 ਜੂਨ ਨੂੰ ਜਿਹੜੀ ਨਵੀਂ ਸਰਕਾਰ ਦਾ ਗਠਨ ਦੇਸ਼ ਦੇ ਵਿੱਚ ਹੋਏਗਾ ਉਹ ਸਰਕਾਰ ਸਭ ਤੋਂ ਪਹਿਲਾਂ ਕਿਸਾਨਾਂ ਨਾਲ ਟੱਕਰੇਗੀ, ਕਿਸਾਨ ਉਹਦੇ ਨਾਲ ਟੱਕਰ ਲੈਣਗੇ, ਜਦ ਕਿ ਧਰਨਾ ਪ੍ਰਦਰਸ਼ਨ ਕਿਸੇ ਵੀ ਜਗ੍ਹਾ ਤੋਂ ਜਾਂ ਕਿਸੇ ਵੀ ਜਿਹੜਾ ਬਾਰਡਰ ਹੈ ਉਹਦੇ ਤੋਂ ਨਹੀਂ ਚੱਕਿਆ ਜਾਏਗਾ। ਸੋ ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ BSF ਜਾਂ CRPF ਲੱਗੀ ਹੋਈ ਸੀ, ਅੱਜ ਵੀ ਹਰਿਆਣਾ ਵਾਲੀ ਸਾਈਡ ਤੋਂ ਉਸੇ ਤਰ੍ਹਾਂ ਦੇ ਹਾਲਾਤ ਨੇ ਤੇ ਪੰਜਾਬ ਵਾਲੀ ਸਾਈਡ ਜਿੱਥੇ ਸ਼ੰਭੂ ਬਾਰਡਰ ਹੈ ਜਿਹੜਾ ਪੰਜਾਬ ਦਾ ਖੇਤਰ ਹੈ ਉੱਥੇ ਵੀ ਉਸੇ ਤਰ੍ਹਾਂ ਦੇ ਹਾਲਾਤ ਨੇ, ਬਲਕਿ ਇਕੱਠ ਜਿਹੜਾ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਸੋ ਅੱਜ 100 ਦਿਨ ਸੰਘਰਸ਼ ਦੇ ਪੂਰੇ ਹੋਣ ਦੇ ਸਮਰਪਿਤ ਜਿਹੜਾ ਸਮਾਗਮ ਹੈ ਉਹ ਰੱਖਿਆ ਗਿਆ ਸੀ, ਜਿਸ ਦੇ ਵਿੱਚ ਵੱਡੇ ਕਿਸਾਨ ਲੀਡਰਾਂ ਨੇ ਸ਼ਮੂਲੀਅਤ ਕੀਤੀ ਹੈ, ਜਿਸ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸਰਵਨ ਸਿੰਘ ਪੰਧੇਰ, ਬਾਕੀ ਭਾਰਤੀ ਕਿਸਾਨ ਯੂਨੀਅਨ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ, ਦੁਆਬਾ ਯੂਨੀਅਨ ਦੇ ਵੱਲੋਂ ਮਨਜੀਤ ਸਿੰਘ ਰਾਏ ਨੇ ਜਿਹੜੇ ਉਹ ਵੀ ਪਹੁੰਚੇ ਹੋਏ ਨੇ। ਸੋ ਸਟੇਜ ਤੋਂ ਸੰਬੋਧਨ ਕੀਤਾ ਜਾ ਰਿਹਾ ਹੈ ਤੇ ਲਗਾਤਾਰ ਅੰਦੋਲਨ ਦੇ ਵਿੱਚ ਰੂਹ ਭਰੀ ਜਾ ਰਹੀ ਹੈ। ਤੁਹਾਨੂੰ ਅੰਦੋਲਨ ਦੀਆਂ ਤਸਵੀਰਾਂ ਦਿਖਾਵਾਂਗੇ ਤੇ ਨਾਲ ਦੀ ਨਾਲ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ।
3 ਵਜੇ ਸਵੇਰ ਦੀ ਸਮਾਪਤੀ ਹੋਣੀ ਹੈ। ਸੰਗਤ ਜੀ ਇੱਥੇ ਬੈਠੋ, ਆਪਾਂ ਐਡੀ ਦੂਰ ਤੋਂ ਚੱਲ ਕੇ ਆਏ ਆ ਸਾਰੇ ਜਣੇ, ਔਰ ਆਪਾਂ ਇਸ ਦਿਨ ਨੂੰ ਸਫਲ ਬਣਾਈਏ।
ਕਿਸਾਨੀ ਸੰਘਰਸ਼ ਦੇ 100 ਦਿਨ ਪੂਰੇ ਹੋ ਗਏ ਨੇ ਤੇ ਅੱਜ ਸਮਾਗਮ ਰੱਖਿਆ ਗਿਆ ਸੀ। ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਸਾਡੇ ਨਾਲ ਜੈ ਸਿੰਘ ਜਲਬੇੜਾ ਜੀ ਨੇ, ਕਿਸਾਨ ਆਗੂ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜੈ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਬਹੁਤ ਬਹੁਤ ਧੰਨਵਾਦ।
46 ਡਿਗਰੀ ਤਾਪਮਾਨ, ਗਰਮੀ ਅੱਗ ਵਰਸਾ ਰਹੀ ਹੈ ਤੇ ਇੱਕ ਪਾਸੇ ਸੰਘਰਸ਼ ਦੇਖ ਰਹੇ ਹਾਂ, ਠਾਠਾ ਮਾਰਦਾ ਇਕੱਠ, ਸੈਂਕੜੇ ਵੀ ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ, ਇੰਨੀ ਗਰਮੀ 'ਚ ਜੋਸ਼ ਬਰਕਰਾਰ ਹੈ। ਇੱਕ ਪਾਸੇ ਦੇਸ਼ ਵੋਟਾਂ 'ਚ ਉਲਝਿਆ ਹੋਇਆ ਹੈ ਤੇ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨਾਂ ਦਾ ਇਕੱਠ ਹੈ ਉਹ ਠਾਠਾ ਮਾਰ ਰਿਹਾ ਹੈ।
गर्मी की नहीं चिंता है कोई। गर्मी तो ना कभी पहला ना सर्दी देखी ना गर्मी देखी है। ये तो हम बता रहे हैं 42 46 है। हमने तो आंदोलन भी लड़िया और 50 डिग्री तक भी ਆਪਾਂ ਕਾਇਮ ਆ, ਚਾਹੇ 50 ਤੇ ਵੀ ਉੱਪਰ ਪਹੁੰਚ ਜਾ, ਫੇਰ ਵੀ ਤੁਹਾਨੂੰ ਇਹ ਇਕੱਠ ਇਸੀ ਤਰ੍ਹਾਂ ਮਿਲਾਗਾ। ਵਹਿਮ ਕੱਢਦੇ ਸਰਕਾਰ ਵੀ ਮਨ ਮਤੇ ਕੋਈ ਵਹਿਮ ਆ ਵੀ ਨਹੀਂ ਤਾਂ ਫਿਰ ਇਹਨੂੰ ਪਤਾ ਆ ਮਾਨੂੰ ਵਹਿਮ ਕੱਢਣੇ ਆਵਾਂ ਆ, ਪਹਿਲਾਂ ਵੀ ਕੱਢੇ ਆ, ਇਹ ਫੇਰ ਕੱਢਾਂਗੇ। ਅਗਰ ਸਰਕਾਰਾਂ ਇਸੀ ਤਰ੍ਹਾਂ ਵਾਅਦੇ ਕਰਕਾ ਮੁਕਰਾਂਗੀ तो इसी तरह ही हम ਅੰਦੋਲਨ ਕਰਾਂਗੇ ਔਰ ਇਸੀ ਤਰ੍ਹਾਂ ਸਰਕਾਰਾਂ ਨਾਲ ਲੜਾਂਗੇ।
ਬੀਜੇਪੀ ਆਗੂ ਪੰਜਾਬ ਹਰਿਆਣਾ ਦੇ ਵਿੱਚ ਹੁੱਬ ਕੇ ਪ੍ਰਚਾਰ ਕਰ ਰਹੇ ਨੇ। ਪੰਜਾਬ ਦੇ ਵਿੱਚ ਹੰਸਰਾਜ ਹੰਸ ਫਰੀਦਕੋਟ ਦੇ ਵਿੱਚ ਪ੍ਰਚਾਰ ਕਰਨ ਜਾਂਦੇ ਨੇ ਤੇ ਉੱਥੇ ਕਹਿੰਦੇ ਨੇ ਕਿ ਸਾਰੇ ਪ੍ਰਚਾਰ ਕਰ ਰਹੇ ਨੇ ਪਰ ਕਿਸਾਨ ਮੇਰੇ ਪਿੱਛੇ ਪਏ ਨੇ, ਇਹ ਮੈਨੂੰ 2 ਜੂਨ ਤੋਂ ਬਾਅਦ ਮਿਲਣ, ਇਹਨਾਂ ਨੂੰ ਮੈਂ ਸਿੱਧਾ ਹੋ ਕੇ ਟੱਕਰੂੰਗਾ। ਮਤਲਬ ਸਿੱਧੀ ਧਮਕੀ ਉਹ ਕਿਸਾਨਾਂ ਨੂੰ ਦੇ ਰਹੇ ਨੇ ਕਿ ਮੈਂ 2 ਜੂਨ ਤੋਂ ਬਾਅਦ ਕਿਸਾਨਾਂ ਨੂੰ ਦੇਖੂੰਗਾ, ਫਿਰ ਆ ਕੇ ਮੇਰੇ ਸਾਹਮਣੇ ਹੱਥ ਜੋੜਨਗੇ ਤੇ ਮੇਰੇ ਪੈਰੀ ਪੈਣਗੇ।
ਕਿਉਂ ਉਹ ਕੌਣ ਹੈ ਉਹ ਹੰਸਰਾਜ ਹੰਸ? ਬਹੁਤ ਬੜਾ ਤਾਨਾਸ਼ਾਹ ਹੈ। ਕਹਦੇ ਜਾਨ ਛਡਾਏਗਾ ਭੱਜਣਾ, ਔਰ ਜਦ ਤੂੰ ਹੱਥ ਜੋੜ ਰਿਹਾ ਥਾ ਕਿਸਾਨਾਂ ਕੇ ਅੱਗਾ ਖੜਾ ਥਾ, ਅੱਜ ਕਿਸਕੀ ਹਵਾ ਲੱਗੀ ਨਹੀਂ ਜਾਣ ਥਾ। 2 ਤਰੀਕ ਨੂੰ ਕਿਉਂ, 1 ਤਰੀਕ ਨੂੰ ਦੇਖਣਾ, 1 ਤਰੀਕ ਨੂੰ ਹਰ ਆਗੂ ਨੇ ਵੋਟ ਪਾਣ ਜਾਣਾ ਆ ਔਰ ਵਹੀਂ ਉਹਨੂੰ ਬੜੀ ਸਾਰੀ ਫੋਰਸ ਲੈ ਕੇ ਵਹੀਂ ਕਾਬੂ ਕਰ ਲਿਓ। ਜੌਨ ਵੋਟ ਪਾਣ ਜਹਾ ਉਸੀ ਕਿਸਾਨ ਨੂੰ ਆਗੂ ਨੂੰ ਕਾਬੂ ਕਰ ਲਿਓ। 2 ਤਰੀਕ ਨੂੰ ਨਹੀਂ ਤੇਰੇ ਹੱਥ ਆਣੇ, ਠੀਕ ਹੈ ਨਾ? ਕਿਉਂ 4 ਤਰੀਕ ਨੂੰ ਥਾਰੀ ਬੈਕ ਲੱਗਣੇ ਵਾਲੀ ਆ। 2 ਤਰੀਕ ਨੂੰ ਕਿ 1 ਤਰੀਕ ਨੂੰ ਨਿਬੇੜ ਆਪਣੇ ਵਾਲਾ ਕੰਮ। ਹੰਸਰਾਜ ਹੰਸ ਜੀ, ਮੈਂ ਆਪ ਨੂੰ ਕਹਿ ਰਿਹਾ ਹੂੰ, ਥਾਨੇ ਸਿਰਫ ਗਾਣੇ ਗਾਏ ਆ, ਮਾਰੇ ਵਾਲਾ ਜਦ ਸਾਜ਼ ਵਜਾ ਨਾ ਕੋਈ ਨਹੀਂ ਖੜਦਾ ਅੱਗਾ, ਔਰ ਨਾ ਤੂੰ ਖੜਿਆ, ਭੱਜਿਆ ਕਿਉਂ ਤਾ? ਜੈ ਇਤਨਾ ਹੀ ਦਮ ਥਾ, ਅੱਜ 2 ਤਰੀਕ ਨੂੰ ਕਹਿ ਰਿਹਾ 2 ਤਰੀਕ ਨੂੰ ਮੈਂ ਦੇਖੂੰਗਾ ਕਿਸਾਨਾਂ ਨੂੰ, ਵਹਾਂ ਤੇ ਕਿਉਂ ਭੱਜਿਆ ਤਾ ਜਦ ਪਕੜਿਆ ਤਾਂ ਵਹਾਂ ਕਿਸਾਨਾਂ ਨੇ? ਤੈਨੂੰ ਸਵਾਲ ਕਰੇ ਆ, ਕਿਉਂ ਨਹੀਂ ਤੇਰੇ ਪਾਸ ਸਵਾਲਾਂ ਦਾ ਜਵਾਬ ਆਇਆ ਹੈ? ਕੋਈ ਦਿਮਾਗ ਗੱਲ ਕੰਮ ਲਿਓ ਹੈ ਨਹੀਂ, ਲੋਕਾਂ ਨੂੰ ਸਮਝਾਓ ਵੀ ਹਮ ਪਤੇ ਮਾਰੇ ਬਾਤੇ ਗਲਤੀ ਹੋਈ ਆ ਬਹੁਤ ਬੜੀ, ਠੀਕ ਆ? ਵੀ ਭਾਈ ਯੋ ਗਲਤੀਆਂ ਹਮ ਹੋਰ ਸਰਕਾਰਾਂ ਨੂੰ ਕਹਾਂਗੇ ਵੀ ਕਿਸਾਨਾਂ ਗੱਲ ਨਾ ਕਰਾਂ, ਕਿਉਂ ਥਾਰੇ ਵਾਲਾ ਟਾਈਮ ਨੇੜਾ ਆ। ਔਰ ਜੇ ਆ ਵੀ ਜਾਣ ਹਮ ਫਿਰ ਵੀ ਕੋਈ ਪਰਵਾਹ ਨਹੀਂ ਹੈ। ਪਹਿਲਾਂ ਇਸੀ ਤਰ੍ਹਾਂ ਕੁੱਟੇ ਆ ਤੁਮ, ਦੁਬਾਰਾ ਫੇਰ ਇਸੀ ਤਰ੍ਹਾਂ ਇਹ ਸਾਰੇ ਰਲ ਮਿਲ ਕਾ ਜੋ ਆਪਣੀ ਸੰਗਤ ਆ, ਇਸੀ ਤਰ੍ਹਾਂ ਆਪਾਂ ਇਬ ਕੱਲ ਨੂੰ ਮੋਦੀ ਆ ਰਿਹਾ, ਆਪਾਂ ਨੇ ਮੋਦੀ ਨੂੰ ਸਵਾਲ ਜਵਾਬ ਕਰਨੇ ਆ। ਮੋਦੀ ਨੂੰ ਕੋਈ ਗਲਤ ਲਫ਼ਜ਼ ਨਹੀਂ ਬੋਲਨੇ ਹੈ, ਮੋਦੀ ਨੂੰ ਸਵਾਲ ਜਵਾਬ ਕਰਨੇ ਆ। 2014 ਕੇ ਵਾਅਦੇ ਯਾਦ ਕਰਾਣੇ ਆ। ਕਹਾਂ ਗਏ ਵੇ ਵਾਅਦੇ? ਕਿਉਂ ਮਾਰੀ ਸ਼ੁਭਕਰਨ ਨੂੰ ਗੋਲੀ? ਕਿਉਂ ਲਖੀਮਪੁਰ ਖੀਰੀ ਗਏ? ਇਬ ਤੱਕ ਕਿਸਾਨਾਂ ਨੂੰ ਇਨਸਾਫ ਨਹੀਂ ਦਿਆ ਹੈ। 3 ਨੌਜਵਾਨ ਅੰਦਰ ਪੜੇ ਆ, ਪਤਾ ਮੋਦੀ ਨੂੰ ਸਾਰਾ ਪਤਾ ਆ। ਕੱਲ ਕਹੀਂ ਗ੍ਰਹਿ ਮੰਤਰੀ ਪਕੜ ਲਿਆ ਹਰਿਆਣੇ ਦਾ ਅਨਿਲ ਵਿਜ। ਅਨਿਲ ਵਿਜ ਕਹਿ ਰਿਹਾ ਮੇਰੇ ਪਾਸ ਨਹੀਂ ਆਏ ਹੈ। ਕਿਉਂ? ਹਮ ਭਿਖਾਰੀ ਨਹੀਂ ਹੈ, हम तो देण वाली कौम आ, देण वाली, लेण वाली नहीं है। ਤੈਨੂੰ ਪਤਾ ਆ ਸਾਰਾ ਕੁਝ ਵੀ ਸਾਹਿਬ, ਆਪ ਨੂੰ ਪਤਾ ਆ ਕਿਤਨੇ ਨੌਜਵਾਨ ਅੰਦਰ ਆ, ਕਿਉਂ ਅੰਦਰ ਆ, क्या कसूर है उनका। या मानू सरकार उन तीनों नौजवानों का हमारे सामने चलान रखा भी यो चलान है इनका, यो कसूर है इनका, हम डिसीजन लेंगे भी हाँ ने नेड़े छोड़ने हैं या नहीं छोड़ने। अगर मैं साबित करा कसूर, हम ऐलान करा सरेआम भी बिल्कुल भी हम ना उनकी जमानत करावांगे और ना ही उन्होंने छोड़ने की जरूरत आ। पर अगर सबूत नहीं है फिर शर्म करो, थाने बेकसूर दो नौजवानों ते डर गए। देखो सरकार के पास हर तंत्र आ, हर पहलू नू सरकार काबू करने वाली आ। हमारे पास क्या आया? हमारे पास यो संगत आ या इनकी आवाज़ आ। और यो आवाज़ जद जद गुंजी आ हरियाणे मते और पंजाब मते सरकारां का सुपड़ा साफ कराया। ये फिर आवाज़ गुंजी आ, आने वाली सरकारां का फिर सुपड़ा साफ करांगे। इसी तरह अगर कोई भी किसानों के खिलाफ आज तक जिस भी सरकार ने किसानों के खिलाफ गोली चलाई है, किसानों के खिलाफ डंडा चलाया है या किसानों पर गलत की आरोप लगाए हैं, ਅੱਜ उन सरकारों का नौ बहुत लंबी लिस्ट आ, नौ लेने वाला नहीं है। कहना चाहा सरकारों नूं भी आवाज आ जाओ, कोई भी सरकार आ, चाहे वह मौजूदा सरकार जो चली गई, चाहे वह दोबारा भी आ जा, कोई परवाह नहीं अपन इस चीज़ की। अपन लड़ाई आने वाली सरकार के भी लड़नी है और जाने वाली सरकार के भी लड़नी है।
ਤੁਹਾਡਾ ਬੇਟਾ ਨਵਦੀਪ ਇਸ ਵੇਲੇ ਜੇਲ੍ਹ 'ਚ ਆ, ਕੀ ਹਾਲ ਨੇ ਉਹਦੇ? ਮੁਲਾਕਾਤ ਹੁੰਦੀ ਹੈ ਤੁਹਾਡੀ?
ਬਿਲਕੁਲ ਚੜ੍ਹਦੀ ਕਲਾ ਆ। ਅੱਜ ਮਿਲ ਕੇ ਆਇਆ ਹੂੰ ਨਵਦੀਪ ਨੂੰ, नवदीप की मम्मी, नवदीप की दीदी और नवदीप का ब्रदर, मेरे भाई का लड़का मिल के आया। नवदीप कह रहा ਚੜ੍ਹਦੀ ਕਲਾ ਆ, कोई दिक्कत नहीं है। जिस तरह भी ने दोनों फॉर्मा कोई फैसला लेंगे ਆਪਾਂ उसी तरह मंजूर आ। कह रहे हैं हम भी चाहे ने किसी तरह भी उन्होंने बाहर लियावां, चाहे ਆਪਾਂ बड़ा आंदोलन करांगे, आ जाएंगे बाहर, कोई दिक्कत नहीं है। ਆਪਾਂ ਨੂੰ ਨਵਦੀਪ ਵਰਗਾ ਕੋਈ ਦਿੱਕਤ, ਨਵਦੀਪ ਵਰ ਸਾਹਮਣੇ ਬੈਠੇ ਆ, ਜਿਉਂਦੇ ਆ, ਤਿੰਨੋਂ ਨੌਜਵਾਨ ਜਿਉਂਦੇ ਆ। ਉਹਨੂੰ ਦੇਖੋ ਜੌਨ ਸੇ ਚਲੇ ਗਏ, ਸ਼ੁਭਕਰਨ ਵਰਗੇ ਜਾਨ ਦੇ ਗਏ, ਚਾਰ ਨੌਜਵਾਨਾਂ ਕੀ ਅੱਖਾਂ ਚਲੀ ਗਈ, ਦੋ ਨੌਜਵਾਨਾਂ की ਬਾਂਹ ਨਹੀਂ ਕਾਮਯਾਬ ਹੈ अब तक। और लड़का जो था बोरियां पे का कुੱਟਿਆ था, अब तक वह भी लड़का कामयाब नहीं है। हमने उन्होंने देखना है जिनकी सारी जिंदगी नरक बन गई, चाहे किसी की बाजू टूट गई, चाहे किसी की आंख चली गई, चाहे शुभकर्ण ने देश पीछा, सारी देश पीछा शहीदी दी आ। हमने लड़ाई शुभकर्ण की लड़नी आ। ਨਵਦੀਪ ਤੋਂ ਅੱਜ ਨਹੀਂ, ਮਹੀਨੇ ਨੂੰ, 2 ਮਹੀਨੇ ਨੂੰ, 6 ਮਹੀਨੇ ਨੂੰ, ਸਾਲ ਨੂੰ ਬਾਹਰ ਆ ਜਾਵਾਂਗੇ, ਪਰ ਆਪਾਂ ਨੇ ਉਹ ਅਧੂਰੀ ਲੜਾਈ ਪੂਰੀ ਕਰਨੀ ਆ ਜੋ ਸ਼ੁਭਕਰਨ ਅਧੂਰੀ ਛੋੜ ਕੇ ਗਏ ਆ।
ਕਿਸਾਨਾਂ ਦੇ ਵੱਲੋਂ ਰੇਲਵੇ ਟਰੈਕ ਜਾਮ ਕੀਤਾ ਗਿਆ ਸੀ, ਸ਼ੰਭੂ ਰੇਲਵੇ ਟਰੈਕ, ਤਕਰੀਬਨ 1 ਮਹੀਨਾ ਉਹ ਬੰਦ ਰਿਹਾ। ਅਚਾਨਕ ਜਿਹੜਾ ਧਰਨਾ ਹੈ ਰੇਲਵੇ ਟਰੈਕ ਤੋਂ ਚੁੱਕ ਦਿੱਤਾ ਗਿਆ, ਕੀ ਕਾਰਨ ਰਹੇ ਇਹਦੇ?
ਸਰਕਾਰ ਨੇ ਐਕਾ ਮਿੰਨਤ ਕਰੀ ਆ, ਆਪਾਂ ਨੇ ਇਹ ਬਤਾਈ ਨਹੀਂ ਪਰ ਬਤਾਣਾ ਪੜੇਗਾ ਕਿਉਂਕਿ ਲੋਕ ਪੁੱਛ ਰਹੇ ਆ ਵੀ ਆਪਾਂ ਨੇ ਉਹ ਧਰਨਾ ਕਿਉਂ ਚੱਕਿਆ ਆ। ਸਰਕਾਰ ਕਹਿ ਰਹੀ ਕੋਲਾ ਮੁੱਕ ਗਿਆ, ਰਾਸ਼ਨ ਖਾਣੇ ਦਾ ਮੁੱਕ ਗਿਆ, ਕਿਸਾਨਾਂ ਨੂੰ ਅੱਗਾ ਬਿਜਲੀ ਵੀ ਚਾਹੀਏ ਆ। ਇਸ ਕਰਕੇ ਸਰਕਾਰ ਨੇ ਕਹਾ ਆ ਵੀ ਹੱਥ ਜੋੜ ਕੇ ਬੇਨਤੀ, हमारी बात मान लो और दोनों फोरमां ने सलाह करका इनकी बात माननी, कोई बात नहीं। अपन कोई रेल फिर मरते दूर नहीं है, रेल कोई ये थोड़ी भी रेल की पटड़ी ठह लेगी सरकार भी कहीं और नू रेल कर दी, हम जाम नहीं कर सकते हैं। दोबारा अगर फिर दोनों मोर्चे काल देंगे, अपन फिर दोबारा जाम कर देंगे, पर फैसला वधिया लेंगे, सारी संगत के हुक्म गैल लेंगे, जो संगत कहागी अपन संगत गैल चलना है। कोई किसान यूनियन नहीं है, कोई किसान यूनियन का आगू अपने आप से फैसला नहीं ले सकता है, क्योंकि फैसला लेना सारी संगत के हथ में आया। अपन ने संगत गैल मिलकर लड़ाई लड़नी है, ना कि अपन ने कल्ले कल्ले लड़ाई लड़नी है।
ਇੱਕ ਬਿਆਨ ਅੱਜਕੱਲ ਬਹੁਤ ਚੱਲ ਰਿਹਾ ਹੈ, ਕਹਿੰਦੇ ਐਮਐਸਪੀ ਦੀ ਮੰਗ ਕਿਸਾਨ ਕਰ ਤਾਂ ਰਹੇ ਨੇ, ਪਰ ਜਿਸ ਤਰੀਕੇ ਨਾਲ ਮੰਗ ਕਰ ਰਹੇ ਨੇ ਉਹ ਤਰੀਕਾ ਸਹੀ ਨਹੀਂ ਆ, ਕਿਉਂਕਿ ਜੇ ਐਮਐਸਪੀ ਵਧੇਗੀ ਤਾਂ ਅੱਗੇ ਮਹਿੰਗਾਈ ਵੀ ਵਧੇਗੀ। ਇਹ ਬਿਆਨ ਅੱਜਕੱਲ ਬਹੁਤ ਉਛਾਲਿਆ ਜਾ ਰਿਹਾ ਹੈ।
ਬਾਹਰਲੇ ਦੇਸ਼ਾਂ में कारपोरेट घराना एमएसपी गारंटी कानून भी है वहाँ से, वो तो मैंने देश उजड़े हुए देखे नहीं है। यो कौन कह रहा है यहाँ भी हाँ यो देश उजड़ जाएगा? थाने करोड़ों रुपये अरबों रुपये मान लिया बीजे के पता नहीं किस किस के माफ कर दिए, जब तो देश उजड़े नहीं है। थाने 2,15,000 रुपये अपनी तनख्वाह कर ली, जब तो देश उजड़े नहीं है। ये पीछा सुभाष चंद्रा पता नहीं कौन था, मनु चंद्रा चंद्रा कहा कुछ है, उसके 8500 करोड़ रुपये थे, 6500 करोड़ माफ करे या जब तो देश नहीं उजड़ा है। हमारी एमएसपी दे देश उजड़ जाएगा, हमारे कर्जे दे देश उजड़ जाएगा। उनका कर्जा माफ कर दिया जब नहीं देश उजड़ा है। हमारा कर्जा सिर्फ पता कितना है, सरों के थैले में दे अगर एक दाना हैगा इधर रख देना, इतना कर्जा या सरों के थैले नु फर्क नहीं पड़ता उसका, सिर्फ अगर एक दाना इतना कर्जा या किसाना का। एमएसपी गारंटी कानून माने नहीं कहा है भी गलत या सही आ, थाने कहे है स्टेजा पर चढ़का हम एमएसपी गारंटी कानून देंगे। जब गलत थी तो क्यों नहीं उसको गलत साबित करे गए अभी गलत है यो। आप थाने कहे है स्वामीनाथन रिपोर्ट देंगे, कर्जा मुक्त करांगे, माना नहीं कुछ भी मंगया, हम ना कदी मंगांगे थारे पते, क्योंकि परमात्मा देने वाला है मानू। हम तो खुली छत के तला रहने वाले हैं, खुली छत के तला सारा सामान पड़ा है। हम तो यो नहीं है, यो दुकान नहीं है बिठाएगा मींह पड़ गया सौदा अंदर कर लिया और मींह हट गया सौदा बाहर कर दिया, ऐसा कुछ नहीं है। पर जौन सा यो कहा ना भी देश नूं फर्क पड़ेगा, थारे दे फर्क नहीं देश नूं पड़दा, मारे दे फर्क पड़ा देश नूं। मजदूरां नूं कोई चीज देने दे, मजदूरां नूं मनरेगा स्कीम देने दे, उस ते फर्क पड़ा थानू। थानू कोई फर्क नहीं पड़ता है। थारे मोबाइल भी फ्री, थारा राशन भी फ्री, थारा आना जाना भी फ्री, थारी सारी चीज़ां फ्री हैं। और जब हम मंग ले फ्री, फिर कहते ना ना देश घाटे में चले जाएगा। मैं सारी जनता से बेनती करना चाहूँगा, अगर आज हम आप कह रहे हैं, सरकार कह रही है अभी अगर एमएसपी गारंटी कानून दे देश नूं घाटा पड़ेगा, हम आप ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਵੀ अगर देश के अंदर एमएसपी गारंटी कानून मिला तो मेरा हर किसान, हर मजदूर, हर व्यापारी वर्ग और हर किसान, जो भी किसी तरह का भी किसान है, सब खुशहाल होंगे। मैं आप ਨੂੰ दिखाऊंगा इस चीज़ ਨੂੰ यहाँ से। ये तो एक लोगों के अंदर गलत भरम फैलाना है भी अगर एमएसपी गारंटी कानून दे दिया देश का भट्ठा बैठ जाएगा, ऐसा कुछ नहीं है। देश तरक्की करेगा और इससे ज़्यादा तरक्की करेगा।
ਠੀਕ ਹੈ ਜੈ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ, thank you.
ਅੱਜ ਅਸੀਂ ਸਿੰਘੂ ਬਾਰਡਰ ਤੇ 22 ਤਰੀਕ ਦਾ ਇਕੱਠ ਰੱਖਿਆ ਸੀਗਾ, ਸਰਕਾਰ ਨੂੰ ਵਿਖਾਇਆ ਕਿ ਅਸੀਂ ਧਰਨੇ ਤੋਂ ਪਿੱਛੇ ਨਹੀਂ ਹਟੇ। ਸਾਡਾ ਇੱਕ ਆ, ਉਹਦਾ ਸਾਡੇ ਪਿੱਛੇ ਕੰਮ ਸੀ, ਫਸਲਵਾੜੀ ਵੀ ਸਾਂਭਣੀ ਸੀ, ਐ ਕਰਕੇ ਪਿੱਛੇ ਚਲੇ ਗਈ। ਪਰ ਅਸੀਂ ਉਸੇ ਇਰਾਦੇ ਤੇ ਪੱਕੇ ਦ੍ਰਿੜ ਹੌਸਲੇ ਨਾਲ ਖੜੇ ਆ। ਅੱਜ ਦੁਬਾਰਾ ਇਕੱਠ ਕੀਤਾ।
ਕਿਸਾਨੀ ਸੰਘਰਸ਼ ਦੇ 100 ਦਿਨ ਪੂਰੇ ਹੋਣ ਦੇ ਸਮਾਗਮ ਨੂੰ ਸਮਰਪਿਤ ਅਸੀਂ ਸ਼ੰਭੂ ਬਾਰਡਰ ਤੇ ਜੁੜੇ ਹੋਏ ਹਾਂ, ਡਟੇ ਹੋਏ ਹਾਂ। ਸੋ ਸਾਡੇ ਨਾਲ ਕਿਸਾਨ ਆਗੂ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਮਰਜੀਤ ਮੌੜੀ ਜੀ, ਅੱਜ 100 ਦਿਨ ਪੂਰੇ ਹੋ ਗਏ ਨੇ ਤੇ kisan andolan ਨੂੰ ਵੀ ਬਹੁਤ ਸਾਰੇ ਸ਼ਬਦ ਮਿਲੇ ਨੇ ਇਹਨਾਂ 100 ਦਿਨਾਂ ਦੇ ਦੌਰਾਨ। ਬਹੁਤ ਸਾਰੇ ਲੋਕਾਂ ਨੇ kisan andolan ਦਾ ਸਪੋਰਟ ਕੀਤਾ ਹੈ, ਸਮਰਥਨ ਕੀਤਾ ਹੈ ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਵੀ ਇਹ ਕਿਸੇ ਦੇ ਇਸ਼ਾਰੇ ਤੇ ਆਏ ਨੇ, ਰਾਜਨੀਤੀ ਕਰ ਰਹੇ ਨੇ, ਕਿਸੇ ਪਾਰਟੀ ਨੇ ਇਹਨਾਂ ਨੂੰ ਥਾਪੜਾ ਦਿੱਤਾ ਹੈ, ਕਿਸੇ ਪਾਰਟੀ ਨੇ ਇਹਨਾਂ ਦੀ ਪਿੱਠ ਤੇ ਹੱਥ ਰੱਖਿਆ ਹੈ। ਕੀ ਕਹਿਣਾ ਚਾਹੋਗੇ?
ਦੇਖੀਏ, ਜਬ ਹਮ ਦਿੱਲੀ ਕੇ ਵਿੱਚ ਗਏ ਅਸੀਂ, ਜਦ ਲੋਕਾਂ ਨੇ ਕਿਹਾ ਖਾਲਿਸਤਾਨੀ ਆ ਗਏ, ਇਹ ਮਾਓਵਾਦੀ ਆ ਗਏ, ਇਹ ਲੈਫਟਿਸਟ ਆ ਗਏ। ਕਹਿਣ ਦਾ ਭਾਵ ਹੈ ਜਦ ਸਰਕਾਰ ਜਾਂ ਰਾਜਨੀਤਿਕ ਪਾਰਟੀਆਂ ਦੀ ਜਿਹੜੀ ਹਾਲਾਤ ਇਹਨਾਂ ਅੰਦੋਲਨ ਨੇ ਕਰਤੀ, ਜਿਹੜੀ ਕ੍ਰੈਡੀਬਿਲਟੀ ਕੋਈ ਵੀ ਰਾਜਨੀਤਿਕ ਪਾਰਟੀ ਹੈ, ਅੱਜ ਕੋਈ ਲੀਡਰ ਨੂੰ ਲੀਡਰ ਮੰਨਣ ਨੂੰ ਤਿਆਰ ਨਹੀਂ ਹੈ। ਅੱਜ ਕੋਈ ਵੀ ਲੀਡਰ ਨੂੰ ਪਰਵਾਹ ਨਹੀਂ ਕਰਦਾ ਹੈਗਾ। ਅੱਜ ਮੈਂ ਕੱਲ ਦੇਖਿਆ ਗ੍ਰਹਿ ਮੰਤਰੀ ਨੂੰ ਕਹਿੰਦਾ ਵੀਡੀਓ ਬਣਾਓ ਇਹਦੀ, ਇਹ ਬੋਲੇਗਾ। ਉਹਨੂੰ ਪੁੱਛਣਾ ਪਿਆ, ਉਹਨੂੰ ਦੱਸਣਾ ਕਹਿਣਾ ਪਿਆ ਵੀ ਹਾਂ ਮੈਂ ਜ਼ਿੰਮੇਦਾਰ ਹਾਂ ਜਿਹੜੀ ਗੋਲੀ ਕਿਸਾਨਾਂ ਦੇ ਉੱਤੇ ਚੱਲੀ। ਇਹ ਰਾਜਨੀਤਿਕ ਪਾਰਟੀਆਂ ਬਕਲਾਹਟ ਦੇ ਵਿੱਚ ਨੇ, ਸਾਰੀ ਇੱਕ ਨੇ, ਇਹਨਾਂ ਦਾ ਕੋਈ ਧਰਮ ਨਹੀਂ ਹੈਗਾ। ਇਹਨਾਂ ਨੇ ਗੱਦੀ ਤੇ ਬੈਠਣਾ, ਇਹਨਾਂ ਨੇ ਸੀਐਮ ਬਣਨਾ, ਇਹ ਕਿਸੇ ਤਰ੍ਹਾਂ ਦੀ ਪਰਵਾਹ ਨਹੀਂ ਕਰਦੇ। ਤੁਸੀਂ ਚਾਹੇ ਮਹਾਰਾਸ਼ਟਰ ਦੀ ਗੱਲ ਹੈ, ਚਾਹੇ ਪੰਜਾਬ ਦੀ ਗੱਲ ਹੈ, ਅੱਜ ਬੜੀ ਇੱਕ ਲੀਡਰਸ਼ਿਪ, ਵੱਡੇ ਘਰਾਣੇ ਜਿਹੜੇ 2 ਸਾਲ ਪਹਿਲਾਂ ਬੀਜੇਪੀ ਨੂੰ ਗਾਲਾਂ ਦਿੰਦੇ ਸੀ, ਚਾਹੇ ਉਹਦੇ ਕੈਪਟਨ ਅਮਰਿੰਦਰ ਹੈ, ਉਹਨੇ ਕਹਿੰਦਾ ਮੈਂ ਕਿਸਾਨਾਂ ਦੇ ਬਹੁਤ ਹੱਕ ਦੇ ਵਿੱਚ ਸੀ, ਲੇਕਿਨ ਪੰਜਾਬ ਦੇ ਵਿੱਚ ਇਹਨਾਂ ਨੂੰ ਸਪੋਰਟ ਕਰਨਾ ਕਿਸਾਨ ਜਥੇਬੰਦੀਆਂ ਦਾ ਮਜ਼ਬੂਤ ਹੋਣਾ ਹੈ, ਇਹਨਾਂ ਦੇ ਹੱਕ ਦੇ ਵਿੱਚ ਬੋਲਣਾ ਇਹਨਾਂ ਨੂੰ, ਲੇਕਿਨ ਉਹਨਾਂ ਨੇ ਵੀ ਰੰਗ ਬਦਲੇ। ਇਸ ਕਰਕੇ ਜਿਹੜੀ ਕਿਸਾਨ ਜਥੇਬੰਦੀਆਂ ਆ, ਚਾਹੇ ਕੋਈ ਆਉਣ ਵਾਲੀ ਸਰਕਾਰ ਹੈ, ਚਾਹੇ ਕੋਈ ਮੌਜੂਦਾ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸੈਂਟਰ ਦੀ ਸਰਕਾਰ ਹੈ, ਇਹ ਕੋਈ ਨਹੀਂ ਚਾਹੁੰਦੇ ਵੀ ਅੰਦੋਲਨ ਕਰਨੇ ਵਾਲੇ ਲੋਕ ਮਜ਼ਬੂਤ ਹੋਣ। ਇਹ ਕਦੇ ਕਿਸੇ ਨੂੰ ਵੀ ਇਹ ਸਹਾਰਾ ਨਹੀਂ ਕਰ ਸਕਦੇ, ਨਾ ਕਿਸੇ ਨੂੰ ਸਹਾਰਾ ਲਾਉਂਦੇ ਆ। ਇਹ ਵੱਡੀਆਂ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਕਾਰਪੋਰੇਟ ਘਰਾਣਿਆਂ ਦੇ ਹੱਥ ਠੋਕੇ ਨੇ। ਇਹ ਕਦੇ ਵੀ ਜੇ ਇਹ ਸਾਡੀਆਂ ਸਰਕਾਰਾਂ ਹੁੰਦੀਆਂ, ਇਹ ਸਾਡੇ ਹੱਕ ਦੇ ਕਾਨੂੰਨ ਬਣਾਉਂਦੇ। ਇਹਨਾਂ ਨੇ ਜਦ ਤੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਲਗਾਤਾਰ ਕਿਸਾਨ ਦੇ ਖਿਲਾਫ ਕਾਨੂੰਨ ਬਣਾਏ। 1961 ਦੇ ਵਿੱਚ ਕਿਸਾਨ ਦੀ ਜਿਹੜੀ ਜ਼ਮੀਨਾਂ ਆ ਉਹ ਖੋਹਣ ਦਾ ਇਹਨਾਂ ਨੇ ਕਾਨੂੰਨ ਬਣਾਇਆ। ਇਸੇ ਤਰ੍ਹਾਂ ਅਲੱਗ-ਅਲੱਗ ਜਿੰਨੇ ਕਾਨੂੰਨ ਬਣਾਏ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਬਣਾਏ। ਕਾਰਪੋਰੇਟ ਘਰਾਣਿਆਂ ਦੇ ਅੱਜ ਵੀ ਉਸੇ ਤਰ੍ਹਾਂ ਕਾਰਪੋਰੇਟ ਘਰਾਣਿਆਂ ਦੇ ਅਰਬਾਂ ਖਰਬਾਂ ਰੁਪਏ ਮਾਫ ਕਰ ਦਿੱਤੇ ਜਾਂਦੇ ਨੇ। ਕਿਸਾਨ ਤੇ ਮਜ਼ਦੂਰ 10-10 ਹਜ਼ਾਰ ਦੇ ਕਰਜ਼ੇ ਦੇ ਥੱਲੇ ਦੱਬ ਕੇ ਆਪਣੇ ਸੁਸਾਈਡ ਕਰਦਾ ਹੈ। ਲੇਕਿਨ ਕਿਸੇ ਵੀ ਕਾਰਪੋਰੇਟ ਘਰਾਣੇ ਨੇ ਕੋਈ ਧਰਨਾ ਨਹੀਂ ਕੀਤਾ, ਕਿਸੇ ਕਾਰਪੋਰੇਟ ਘਰਾਣੇ ਨੇ ਕੋਈ ਸੁਸਾਈਡ ਨਹੀਂ ਕੀਤਾ। ਉਹਨਾਂ ਨੇ ਅਰਬਾਂ ਖਰਬਾਂ ਰੁਪਏ ਲੁੱਟ ਕੇ ਬਾਹਰ ਛੱਡ ਕੇ ਚਲੇ ਗਏ। ਇਸ ਕਰਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਕਿਸਾਨਾਂ ਤੋਂ, ਅੰਦੋਲਨ ਕਰਨੇ ਵਾਲੇ ਲੋਕਾਂ ਤੋਂ ਹਮੇਸ਼ਾ ਹੀ ਉਲਟ ਰਹਿੰਦੀਆਂ ਨੇ। ਇਹਨਾਂ ਤੋਂ ਕਦੇ ਆਸ ਨਹੀਂ ਕਰਨੀ। ਇਹ ਦੁੱਛਣ ਲਾਉਂਦੇ ਨੇ। ਜਿਸ ਸਟੇਟ ਦੇ ਵਿੱਚ ਕਿਸੇ ਦੀ ਸਰਕਾਰ ਹੈ, ਉਹ ਕਦੇ ਵੀ ਨਹੀਂ ਚਾਹੁੰਦਾ। ਪਹਿਲਾਂ ਇੱਥੇ ਮੰਨ ਲਿਓ ਅਕਾਲੀ ਦੀ ਸਰਕਾਰ ਸੀ, ਉਹ ਕਹਿੰਦੇ ਸੀ ਇਹ ਕਿਸਾਨ ਵਿਹਲੇ ਨੇ। ਅੱਜ ਅੰਦੋਲਨ ਲਾਇਆ, ਕਹਿੰਦੇ ਇਹ ਆਪ ਪਾਰਟੀ ਨੇ ਲਵਾਇਆ। ਕੱਲ ਕਹਿੰਦੇ ਸੀ ਇਸ RSS ਨੇ ਲਵਾਇਆ। ਪਾਰਟੀਆਂ ਕੁਝ ਕਹਿਣ, ਬਹੁਤਾ ਸਾਨੂੰ ਫਰਕ ਨਹੀਂ ਪੈਂਦਾ, ਪਰ ਜਦ ਸਾਡੇ ਵਾਲੇ ਸਾਡੇ ਭਰਾ ਹੀ ਸਾਨੂੰ ਕਹਿਣ ਵੀ ਅਸੀਂ RSS ਵਾਲੇ ਆ, ਇਹ ਕਿਸੇ ਨੇ ਬਿਠਾਏ ਹੋਏ ਆ, ਫਿਰ ਥੋੜਾ ਦਰਦ ਜ਼ਰੂਰ ਹੁੰਦਾ ਆ। ਰਾਜਨੀਤਿਕ ਪਾਰਟੀਆਂ ਨਾਲ ਸਾਡੀ ਕੋਈ ਸਾਂਝ ਵੀ ਨਹੀਂ, ਨਾ ਪ੍ਰਮਾਤਮਾ ਬਣਾਵੇ। ਪਰ ਹਾਂ, ਇਹ ਗੱਲ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ, ਇਹੋ ਜਿਹਾ ਮਾਹੌਲ ਵਰਤਾਂਤ ਸਿਰਜਿਆ ਗਿਆ ਹੈ ਪਿਛਲੇ 4 ਸਾਲ ਦੇ ਵਿੱਚ, ਕੋਈ ਵੀ ਰਾਜਨੀਤਿਕ ਪਾਰਟੀ ਇੰਨੀ ਤਾਕਤ ਦੇ ਵਿੱਚ ਨਹੀਂ ਉਹ ਕਿਸਾਨਾਂ ਦੇ ਨਾਲ ਅੱਖ ਦੇ ਨਾਲ ਅੱਖ ਮਿਲਾਵੇ ਤੇ ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੇ ਕਾਨੂੰਨ ਬਣਾਵੇ। ਪੂਰੇ ਦੇਸ਼ ਦਾ ਕਿਸਾਨ ਅੱਜ 80 ਕਰੋੜ ਦੇ ਆਸ-ਪਾਸ ਕਿਸਾਨ ਮਜ਼ਦੂਰ ਇਸ ਅੰਦੋਲਨ ਦੇ ਨਾਲ ਜੁੜਿਆ ਹੋਇਆ ਹੈ। ਬੜੀ ਏਜੰਸੀਆਂ ਨੇ ਬੜੇ ਸਰਵੇ ਕੀਤੇ ਨੇ, 77 84% ਜ਼ਮੀਨ ਵਾਲਾ ਕਿਸਾਨ ਆ ਜਿਹੜਾ, ਉਹ ਕਹਿੰਦਾ ਇਹ ਅੰਦੋਲਨ ਦੀ ਮੰਗਾਂ ਵਾਜਬ ਤੇ ਜਾਇਜ਼ ਨੇ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਜਿਹੜਾ ਕਿਸਾਨੀ ਖਿੱਤੇ ਨਾਲ ਜੁੜਿਆ ਹੋਇਆ, ਕੰਪੈਨ ਵਾਲਾ ਆ, ਆੜ੍ਹਤੀ ਆ, ਪੱਲੇਦਾਰ ਆ, ਮਜ਼ਦੂਰ ਆ, ਕੋਈ ਦੁਕਾਨਦਾਰ ਆ, ਉਹਨਾਂ ਨੇ 77% ਲੋਕਾਂ ਨੇ ਪੂਰੇ ਦੇਸ਼ ਦੇ ਕਿਹਾ ਵੀ ਇਹਨਾਂ ਦੀ ਮੰਗ ਵਾਜਬ ਹੈ, ਜਾਇਜ਼ ਹੈ, ਸਰਕਾਰ ਨੂੰ ਮੰਨਣੀ ਚਾਹੀਦੀ ਹੈ। ਪੂਰੀ ਆਵਾਮ ਦੀ ਗੱਲ ਕਰੇ ਤਾਂ 65% ਦਾ ਸਰਵੇ ਤੁਸੀਂ ਅਖਬਾਰਾਂ ਦੇ ਮਾਧਿਅਮ ਨਾਲ ਪੜ੍ਹਿਆ ਹੋਊਗਾ। ਅੱਜ ਇਸ ਅੰਦੋਲਨ ਨੂੰ ਸਮਰਥਨ ਆ ਪੂਰੀ ਦੁਨੀਆ ਦੇ ਵਿੱਚ। ਜਿਹੜੀ ਅੰਦੋਲਨ ਦੀ ਵੱਡੀ ਪ੍ਰਾਪਤੀਆਂ ਨੇ, ਅੱਜ ਕਿਸਾਨ ਦੇ ਮੂੰਹ ਦੇ ਵਿੱਚ ਜਿਹੜੀ ਜ਼ਬਾਨ ਪਿਛਲੇ ਅੰਦੋਲਨ ਨੇ ਪਾਈ ਹੈ, ਉਹ ਜ਼ਬਾਨ ਕਿੰਨੀ ਕੁ ਮਜ਼ਬੂਤ ਹੈ। ਉਹ ਅੱਜ CM ਨੂੰ ਵੀ ਘੇਰਦੀ ਹੈ, ਉਹ ਗ੍ਰਹਿ ਮੰਤਰੀ ਨੂੰ ਵੀ ਘੇਰਦੀ ਹੈ, ਉਹ ਮੰਤਰੀ ਨੂੰ ਵੀ ਘੇਰਦੀ ਹੈ ਤੇ ਇਸ ਸਟੇਜ ਤੇ ਪ੍ਰਧਾਨ ਮੰਤਰੀ ਨੂੰ ਵੀ ਚੈਲੰਜ ਕਰਦੀ ਆ। ਇਹ ਅੰਦੋਲਨਾਂ ਦੀ ਬੜੀ ਪ੍ਰਾਪਤੀ ਹੈ।
ਕੱਲ੍ਹ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਪਟਿਆਲਾ ਆਉਣਾ, ਜਿੱਥੇ ਆਪਾਂ ਖੜੇ ਆ ਇਹਨੂੰ ਵੀ ਜ਼ਿਲ੍ਹਾ ਪਟਿਆਲਾ ਹੀ ਲੱਗਦਾ।
ਦੋਨੇ ਅੰਦੋਲਨ ਆ ਜਿਹੜੇ ਖਨੌਰੀ ਤੇ ਆਪਣਾ ਸ਼ੰਭੂ, ਦੋਨੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਨੇ।
ਪਟਿਆਲਾ ਹੀ ਜ਼ਿਲ੍ਹੇ ਦੇ ਵਿੱਚ ਹੀ ਆ।
ਠੀਕ ਹੈ, ਪੰਜਾਬ ਦੀ ਜਥੇਬੰਦੀਆਂ ਬਹੁਤ ਤਕੜੀਆਂ ਨੇ, ਪੂਰੇ ਦੇਸ਼ ਦੀ ਲੜਾਈ ਲੜ ਰਹੀ ਨੇ, 150 ਕਰੋੜ ਆਬਾਦੀ ਦੀ ਲੜਾਈ ਲੜ ਰਹੀ ਹੈ। ਇਹ ਪੁਰਾਣਾ ਇਤਿਹਾਸ ਸਿਰਜ ਰਹੇ ਨੇ। ਜਿਵੇਂ ਪਹਿਲਾਂ ਅੱਜ ਕਾਰਪੋਰੇਟ ਘਰਾਣੇ ਹਿੰਦੁਸਤਾਨ ਨੂੰ ਕਾਬਜ਼ ਕਰਨਾ ਚਾਹੁੰਦੇ ਨੇ, ਲੇਕਿਨ ਯੂਰਪ, ਆਸਟ੍ਰੇਲੀਆ, ਅਮਰੀਕਾ ਵਰਗੇ ਕੰਟਰੀਆਂ ਨੂੰ ਉਹਨਾਂ ਨੇ 50 ਸਾਲ ਪਹਿਲਾਂ ਆਪਣੇ ਗਲੇਵੇਂ ਵਿੱਚ ਲੈ ਲਿਆ। ਉਹ ਅੱਜ ਤਰਸ ਰਹੇ ਨੇ ਲੋਕ, ਉਹਨਾਂ ਨੂੰ ਇਹ ਨਹੀਂ ਪਤਾ ਸਾਡੀ ਜ਼ਮੀਨ ਕਿੱਥੇ ਸੀ, ਬੰਬੀ ਕਿੱਥੇ ਸੀ, ਟਿਊਬਵੈੱਲ ਕਿੱਥੇ ਸੀ, ਸਾਡੇ ਰਸਤੇ ਕਿੱਥੇ ਸੀ। ਲੇਕਿਨ ਉਹਨਾਂ ਨੇ ਵੀ ਅੱਜ ਅੰਦੋਲਨ ਕਰਨੇ ਸ਼ੁਰੂ ਕਰੇ ਨੇ ਕਿ ਤੁਸੀਂ ਕਾਰਪੋਰੇਟ ਨੂੰ ਠੱਲ ਪਾਈ ਹੈ। ਉਹ ਲੋਕ ਵੀ ਜਾਗੇ। ਦੇਖੋ ਤੁਸੀਂ, ਆਉਣ ਵਾਲੇ ਟਾਈਮ ਦੇ ਵਿੱਚ ਵਰਲਡ ਦਾ ਕਿਸਾਨ ਮਿਲ ਕੇ ਅੰਦੋਲਨ ਕਰੇਗਾ ਕਾਰਪੋਰੇਟ ਦੇ ਖਿਲਾਫ। ਇਹੋ ਜਿਹਾ ਵਰਤਾਂਤ ਸਿਰਜਿਆ ਗਿਆ ਹੈ ਜੋ ਰਾਜਨੀਤਿਕ ਪਾਰਟੀਆਂ ਨੂੰ ਕਦੇ ਵੀ ਗਵਾਰਾ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ BJP ਹੋਵੇ, ਚਾਹੇ ਕੋਈ ਖੇਤਰੀ ਪਾਰਟੀ ਹੋਵੇ, ਉਹ ਉਹਨਾਂ ਨੂੰ ਕਦੇ ਵੀ ਗਵਾਰਾ ਨਹੀਂ ਹੋਏਗਾ।
ਤੇ ਜਦੋਂ 4 ਜੂਨ ਨੂੰ ਨਵੀਂ ਸਰਕਾਰ ਬਣ ਜੂਗੀ, ਉਹ ਜਿਹਦੀ ਮਰਜ਼ੀ ਬਣੇ, ਉਹਦੇ ਲਈ ਅਸੀਂ ਫੇਰ ਇੱਥੇ ਸੜਕਾਂ ਤੇ ਬੈਠੇ।
ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀਆਂ ਸਾਰੀਆਂ ਮੰਗਾਂ ਜਾਇਜ਼ ਆ, ਮੈਂ ਦੁਹਰਾਉਣੀਆਂ ਨਹੀਂ।